ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ RPD 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ vicharvtandra। ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰੀਦੀ ਹੈ ਆਪਾਂ ਇਸ ਪ੍ਰੋਗਰਾਮ ਦੇ ਵਿੱਚ। ਜੇ ਗੱਲ ਕੀਤੀ ਜਾਵੇ ਤਾਂ ਸੂਬੇ ਦੇ ਵਿੱਚ ਨਸ਼ਿਆਂ ਦੀ ਦੁਰਵਰਤੋਂ ਦੇ ਸ਼ਰਾਬ ਵਿਰੁੱਧ ਇੱਕ ਵਿਆਪਕ ਲੜਾਈ ਸ਼ੁਰੂ ਕਰਦਿਆਂ ਹੋਇਆਂ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ 1 ਅਪ੍ਰੈਲ ਤੋਂ ਨਸ਼ਿਆਂ ਦੀ ਦੁਰਵਰਤੋਂ ਦੇ ਵਿਰੁੱਧ ਇੱਕ ਜਨ ਅੰਦੋਲਨ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ ਤੇ 1 ਅਪ੍ਰੈਲ ਤੋਂ 3 ਕਰੋੜ ਪੰਜਾਬੀ ਕੁਝ ਨਸ਼ਾ ਤਸਕਰਾਂ ਨੂੰ ਭਜਾਉਣ ਦੇ ਲਈ ਮੈਦਾਨ ਦੇ ਵਿੱਚ ਉਤਰਨਗੇ, ਜੋ ਕਿ ਪੈਸੇ ਦੇ ਲਾਲਚ ਦੇ ਵਿੱਚ ਪੰਜਾਬ ਦੀਆਂ ਪੀੜ੍ਹੀਆਂ ਨੂੰ ਬਰਬਾਦ ਕਰ ਰਹੇ ਸਨ। ਤੇ ਹੁਣ ਪੰਜਾਬ ਸਰਕਾਰ 1 ਅਪ੍ਰੈਲ ਤੋਂ ਨਸ਼ਿਆਂ ਦੇ ਵਿਰੁੱਧ ਇੱਕ ਵਿਸ਼ਾਲ ਜਨਤਕ ਮੁਹਿੰਮ ਸ਼ੁਰੂ ਕਰੇਗੀ ਅਤੇ ਹਰ ਪੰਜਾਬੀ ਨੂੰ ਇਸ ਜੰਗ ਦੇ ਵਿੱਚ ਇੱਕ ਸਿਪਾਹੀ ਬਣਨ ਦੀ ਅਪੀਲ ਕੀਤੀ ਗਈ ਹੈ। ਉਹਨਾਂ ਐਲਾਨ ਕੀਤਾ ਹੈ ਵੀ ਜਦੋਂ ਪੰਜਾਬ ਦੇ 3 ਕਰੋੜ ਲੋਕ ਖੜੇ ਹੋ ਜਾਣਗੇ ਤਾਂ ਇਹਨਾਂ ਸਮਗਲਰਾਂ ਨੂੰ ਲੁਕਣ ਦੇ ਲਈ ਕੋਈ ਵੀ ਥਾਂ ਨਹੀਂ ਮਿਲੇਗੀ। ਤੇ ਹੁਣ ਕੇਜਰੀਵਾਲ ਨੇ ਨਸ਼ਿਆਂ ਦੇ ਵਿਰੁੱਧ ਆਰ-ਪਾਰ ਦੀ ਲੜਾਈ ਦਾ ਐਲਾਨ ਕੀਤਾ ਹੈ ਤੇ ਇਸ ਤੇ ਅੱਜ ਆਪਾਂ ਕਰਾਂਗੇ ਵਿਸਥਾਰ ਦੇ ਨਾਲ ਚਰਚਾ ਵੀ 3 ਸਾਲ ਪਹਿਲਾਂ ਸਰਕਾਰ ਦੀ ਕੀ ਕਾਰਗੁਜ਼ਾਰੀ ਰਹੀ ਹੈ, ਇਸ ਤੇ ਕਰਾਂਗੇ ਆਪਾਂ ਗੱਲਬਾਤ। ਸੋ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਖੈੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਨਸ਼ਿਆਂ ਦੇ ਖਿਲਾਫ ਯੁੱਧ ਦੇ ਤਹਿਤ ਐਲਾਨ ਕੀਤਾ ਹੈ ਕਿ 1 ਅਪ੍ਰੈਲ ਤੋਂ ਅੰਦੋਲਨ ਸ਼ੁਰੂ ਕਰਨਗੇ। ਕੀ ਵਰਤਾਂਤ ਸਿਰਜਿਆ ਜਾ ਰਿਹਾ ਇਸ ਦੇ ਪਿੱਛੇ, ਕੀ ਕਹਿਣਾ ਹੈ ਤੁਹਾਡਾ ਇਸ ਤੇ?
ਹਾਂ, ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ ਕਿ ਜੋ 2017 ਵਿੱਚ ਸਰਕਾਰ ਆਈ ਹੈ ਤੇ ਸਰਕਾਰ ਆਉਣ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਨੇ ਜਦੋਂ ਮੁੱਖ ਗਰੰਟੀਆਂ ਦਿੱਤੀਆਂ ਆਪਣੀਆਂ, ਉਸ ਗਰੰਟੀ ਦੇ ਪਹਿਲੀ ਗਰੰਟੀ ਇਹ ਸੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਹੀ ਨਸ਼ਾ ਖਤਮ ਕਰ ਦੇਣਾ।
ਹਾਂਜੀ, ਬਿਲਕੁਲ ਸਹੀ ਜੀ।
ਲੇਕਿਨ 3 ਸਾਲ ਹੋ ਗਏ ਸਰਕਾਰ ਦੇ, 3 ਸਾਲ ਸਮਾਂ ਬੀਤਣ ਤੋਂ ਬਾਅਦ ਵੀ ਅੱਜ ਜੇ ਨਵਾਂ ਅੰਦੋਲਨ ਸ਼ੁਰੂ ਕਰਨ ਦਾ ਉਹਨਾਂ ਨੇ ਐਲਾਨ ਕੀਤਾ ਹੈਗਾ, ਉਹ ਵੀ 1 ਅਪ੍ਰੈਲ ਤੋਂ।
1 ਅਪ੍ਰੈਲ ਤੋਂ ਜੀ।
1 ਅਪ੍ਰੈਲ ਨੂੰ ਅਪ੍ਰੈਲ ਫੂਲ ਨਹੀਂ ਹੁੰਦਾ?
ਜੀ, ਲੱਗਦਾ ਤਾਂ ਕੁਛ ਇਦਾਂ ਹੀ ਹੈ।
ਮੈਨੂੰ ਲੱਗਦਾ ਕਿ ਪੰਜਾਬ ਦਾ ਅਪ੍ਰੈਲ ਫੂਲ ਨਾ ਹੋਵੇ, ਕਿਉਂਕਿ ਪਿਛਲੇ 3 ਸਾਲਾਂ ਦੇ ਵਿੱਚ ਜੋ ਉਹਨਾਂ ਨੇ ਗੁੱਲ ਖਿਲਾਏ ਆ, ਉਦੋਂ ਲੱਗਦਾ ਨਹੀਂਗਾ ਕਿ ਕੋਈ ਪੂਣੀ ਕੱਤੀ ਹੋਵੇ। ਜਿਹੜੇ ਇਹਨਾਂ ਦੇ ਕੋਲ ਅੰਕੜੇ ਹੈਗੇ ਆ ਵੀ ਇੰਨੇ ਅਸੀਂ ਕੁਇੰਟਲ ਹੀਰੋਇਨ ਫੜ ਲਈ ਆ, ਇੰਨੇ ਆਹ ਫੜ ਲਿਆ, ਇੰਨੇ ਤਸਕਰ ਫੜ ਲਏ ਆ, ਆਹ 2 ਮਹੀਨੇ ਵਿੱਚ ਇਹਨਾਂ ਨੇ 1300 ਦੇ ਕੇਸ ਪਾਤਾ ਹੈਗਾ, ਕਿੰਨੇ ਘਰ ਵੀ ਢਾਹ ਤੇ ਹੈਗੇ, ਹਨਾ।
ਹੂੰ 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 ਜੀ।
ਹੁਣ ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ ਬੁਲਡੋਜ਼ਰ ਮੈਨ ਦਾ, ਮਤਲਬ ਇਹ ਕੀ ਦਿਖਾ ਰਿਹਾ, ਇਹ ਮਤਲਬ ਕੀ ਸ਼ੋਅ ਕਰ ਰਿਹਾ ਹੈਗਾ?
ਹੂੰ ਹੂੰ ਹੂੰ
ਮੈਂ ਤਾਂ ਅੱਗੇ ਵੀ ਆਪਾਂ ਵਿਰੋਧ ਕਰਦੇ ਇਸ ਗੱਲ ਦਾ ਵੀ ਜਿਹੜਾ ਇੱਕ ਤਸਕਰ ਹੈਗਾ, ਜਿਹਨੇ ਮਤਲਬ ਉਹਦਾ ਘਰ ਬਣਾਇਆ ਜਾਂ ਨਹੀਂ ਬਣਾਇਆ ਵੱਖਰੀ ਗੱਲ ਆ।
ਹਾਂਜੀ।
ਸਿਆਣੇ ਕਹਿੰਦੇ ਵੀ ਚੋਰਾਂ ਦੇ ਘਰ ਦੀਵੇ ਨਹੀਂ ਜਗੇ ਕਦੀ, ਤੇ ਇਹਨਾਂ ਨੇ ਕਿੱਦਾਂ ਸਾਬਤ ਕਰਤਾ ਕਿ ਚੋਰਾਂ ਦੇ ਘਰ ਦੀਵੇ ਜਗਦੇ ਆ? ਠੀਕ ਆ।
ਬਿਲਕੁਲ ਜੀ।
ਹੁਣ ਉਸ ਘਰ ਦੇ ਵਿੱਚ ਛੋਟੇ ਬੱਚੇ ਵੀ ਆ, ਉਹਦੇ ਧੀਆਂ ਵੀ ਆ, ਪੁੱਤ ਵੀ ਆ। ਜਿਹਦਾ ਤੁਸੀਂ ਘਰ ਢਾਹ ਤਾ, ਉਹ ਘਰ ਢਾਉਣ ਤੋਂ ਬਾਅਦ ਉਹ ਉਹਨਾਂ ਬੱਚਿਆਂ ਦੇ ਮੱਥਿਆਂ ਦੇ ਉੱਪਰ ਕੀ ਲਿਖਤਾ ਕਿ ਇਹ ਤਸਕਰ ਦੇ ਬੱਚੇ ਬੱਚੀਆਂ, ਉਹਨਾਂ ਦਾ ਕਸੂਰ ਕੋਈ ਨਹੀਂ ਸੀ।
ਬਿਲਕੁਲ ਜੀ, ਬਿਲਕੁਲ।
ਤੁਸੀਂ ਇਹ ਕਿਹੜਾ ਬਿਰਤਾਂਤ ਸਿਰਜ ਰਹੇ ਹੋ? ਉਹ ਬੇਟੀਆਂ, ਉਹ ਬੇਟੇ ਜਿਹੜੇ ਪੜ੍ਹ ਰਹੇ ਛੋਟੇ ਛੋਟੇ ਬਾਲ ਆ, ਉਹਨਾਂ ਦੇ ਮਨ ਦੇ ਉੱਪਰ ਇਹ ਬੋਝ ਦੇਣਾ ਕਿ ਉਹ ਸਾਰੀ ਉਮਰ ਇਹ ਭਾਰ ਚੱਕੀ ਫਿਰਨ ਕਿ ਸਾਡਾ ਘਰ ਢਾਹਿਆ ਗਿਆ ਸੀ ਕਿਉਂਕਿ ਦੋਸ਼ੀ ਸੀ।
ਹੂੰ ਹੂੰ ਦਾਗ ਲੱਗ ਜਾਣਾ ਜੀ ਉਹਨਾਂ ਤੇ।
ਦਾਗ ਲੱਗ ਜਾਂਦਾ, ਉਹ ਚੱਕ ਨਹੀਂ ਹੁੰਦਾ ਭਾਰ ਇਹ।
ਜੀ ਬਿਲਕੁਲ।
ਆਤਮ ਹੱਤਿਆਵਾਂ ਹੋਣਗੀਆਂ ਜਾਂ ਉਹ ਬੰਦੇ ਇਹ ਰਿਵੋਲਟ ਕਰ ਜਾਣਗੇ।
ਬਿਲਕੁਲ ਸਹੀ।
ਜਾਂ ਬੱਚੇ ਮਤਲਬ ਇਦੋਂ ਵੀ ਸਿਰੇ ਹੋ ਜਾਣਗੇ।
ਹੂੰ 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 ਜੀ।
ਠੀਕ ਹੈ ਨਾ? ਜਦੋਂ ਅਸੀਂ ਜਲਿਆਂ ਵਾਲੇ ਬਾਗ ਦੀ ਕਹਾਣੀ ਪੜ੍ਹਦੇ ਹਾਂ ਤੇ ਬਹੁਤ ਛੋਟਾ ਸੀ, ਬਾਲ ਅਵਸਥਾ ਵਿੱਚ ਸੀਗੇ ਊਧਮ ਸਿੰਘ।
ਜੀ ਜੀ ਜੀ
ਤੇ ਉਹ ਬਾਲ ਅਵਸਥਾ ਜਿਹੜਾ ਉਹਨਾਂ ਨੇ ਉਹ ਦੇਖਿਆ ਸੀਗਾ, ਮੰਜ਼ਰ ਦੇਖਿਆ ਸੀ, ਲਹੂ ਜਾਂ ਉਹ ਲੋਕਾਂ ਦਾ ਗੋਲੀ ਚੱਲੀ ਦੇਖੀ ਆ, ਤੇ ਕਿੰਨੇ ਸਾਲ ਲੱਗ ਗਏ ਉਹਨਾਂ ਨੂੰ? ਕਿੰਨੇ ਸਾਲ ਲੱਗ ਗਏ ਕਿ ਉਹਨਾਂ ਨੇ ਜਾ ਕੇ ਇੰਗਲੈਂਡ ਜਾ ਕੇ ਅਡਵਾਇਰ ਨੂੰ ਮਾਰਿਆ।
ਜੀ।
ਫਿਰ ਸ਼ਾਂਤ ਹੋਏ, ਫਿਰ ਉਹਨੇ ਕਿਹਾ ਮੈਂ ਰਾਮ ਮੁਹੰਮਦ ਸਿੰਘ ਹੈਗਾ। ਠੀਕ ਹੈ ਨਾ? ਸਾਡਾ ਕਲਚਰ ਤੇ ਇਹ ਹੈਗਾ।
ਬਿਲਕੁਲ ਜੀ।
ਸਾਡੇ ਇਹ ਪੰਜਾਬ ਦੇ ਵਿੱਚ ਨਾ ਲੋਕ ਮਤਲਬ ਬੱਲੇ ਬੱਲੇ ਵੀ ਇੱਕਦਮ ਕਰਦੇ ਆ ਤੇ ਧਾਹਾਂ ਵੀ ਇੱਕਦਮ ਮਾਰਦੇ ਆ। ਅਸੀਂ ਇਮੋਸ਼ਨਲੀ ਬਹੁਤ ਆ।
ਜੀ।
ਅਸੀਂ ਸਰਹੱਦ ਤੇ ਰਹਿਣ ਵਾਲੇ ਲੋਕ ਆ, ਅਸੀਂ ਬੇਸਿਕਲੀ ਇਮੋਸ਼ਨਲੀ ਆ।
ਹੂੰ ਹੂੰ
ਸਾਡੇ ਧਰਮ ਕਰਮ ਦਾ ਵੀ ਇੱਦਾਂ ਦਾ ਸੰਬੰਧ ਹੈਗਾ। ਅਸੀਂ ਬੋਲੇ ਸੋ ਨਾਲੇ ਬਹੁਤ ਛੇਤੀ ਕਰਦੇ ਆ ਤੇ ਅਸੀਂ ਠੰਡੇ ਬਹੁਤ ਛੇਤੀ ਹੋ ਜਾਂਦੇ ਆ। ਇਸ ਕਰਕੇ ਇਹ ਸਰਕਾਰ ਪੰਜਾਬ ਦੀ ਸਾਈਕੀ ਨੂੰ ਇਹ ਸਾਈਕੀ ਬਣਾ ਕੇ ਜਿਹੜਾ ਵਰਤਾਂਤ ਸਿਰਜ ਰਹੀ, ਇਹਨਾਂ ਗਲਤ। ਠੀਕ ਹੈ ਨਾ? 3 ਸਾਲ ਦੇ ਵਿੱਚ ਤੁਸਾਂ ਨੇ, ਤੁਹਾਡੀ ਸਰਕਾਰ ਨੇ, ਪਿਛਲੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਪੰਜਾਬ ਪੁਲਿਸ ਦਾ ਬੜਾ ਵੱਡਾ ਅਫਸਰ ਫੜਿਆ ਸੀ।
ਹਾਂਜੀ।
ਉਹਨੂੰ ਸਸਪੈਂਡ ਕਰਤਾ। ਉਹ ਸਸਪੈਂਡ ਕਰਨ ਤੋਂ ਬਾਅਦ ਉਹ ਰਾਸਤੀ ਨਹੀਂ ਹੋਇਆ, ਕਦੀ ਫੜ ਹੀ ਨਹੀਂ ਹੋਇਆ। ਉਹ ਹਾਈ ਕੋਰਟ ਵੀ ਗਏ ਆ, ਨਹੀਂ ਗੱਲ ਬਣੀ, ਹੋਰ ਵੀ ਗਏ। ਹੋਰ ਕਿੰਨੇ ਇਹ ਪੁਲਿਸ ਅਧਿਕਾਰੀ ਸੀਗੇ, ਕਿੰਨੀਆਂ ਭੈਣਾਂ ਥਾਣੇ 'ਚ ਗਈਆਂ, ਕਿੰਨੀਆਂ ਭੈਣਾਂ ਪੁਲਿਸ ਵੱਲ ਆਈਆਂ, ਉਹਨਾਂ ਤੇ ਕੀ ਐਕਸ਼ਨ ਹੋਇਆ?
ਹੂੰ ਹੂੰ
ਕਿਸੇ ਦਾ ਘਰ ਢਾਇਆ?
ਕਿਸੇ ਦਾ ਕੁਝ ਪਤਾ ਹੀ ਨਹੀਂ ਲੱਗਾ।
ਕਿਸੇ ਦੀ ਛੰਨ ਢਾਈ?
ਨਾ ਜੀ।
ਹਨਾ? ਹੁਣ ਭਾਵੇਂ ਭਗਵੰਤ ਸਿੰਘ ਮਾਨ ਇਹ ਗੱਲ ਕਹਿੰਦੇ ਹੈਗੇ, ਹੁਣ ਤੇ ਮੈਂ ਛੋਟੀਆਂ ਮੱਛੀਆਂ ਦੇ ਹਜੇ ਮਤਲਬ ਆਲ੍ਹਣੇ ਮਤਲਬ ਉਜਾੜੇ ਆ, ਬਹੁਤ ਜਲਦੀ ਮੈਂ ਵੱਡੇ ਮਹੱਲ ਵੀ ਢਾਉਣੇ ਆ। ਤੁਸੀਂ ਕੀ ਕਹਿ ਰਹੇ ਹੋ, ਕੀ ਕਹਿ ਰਹੇ ਹੋ, ਕੀ ਦਿਖਾ ਰਹੇ ਹੋ? ਤੁਹਾਡਾ ਇਹ ਸਿਸਟਮ ਨਹੀਂ ਸੀਗਾ। ਸਾਡਾ ਤੇ ਸਿਸਟਮ ਇਹ ਸੀਗਾ ਕਿ how to educate the people. ਅਸੀਂ ਲੋਕਾਂ ਨੂੰ ਐਜੂਕੇਟ ਹੀ ਨਹੀਂ ਕਰ ਸਕੇ।
ਜੀ।
ਸਾਡਾ ਇਹ ਜਿਹੜਾ ਪੰਜਾਬ ਹੈ ਨਾ, ਪੰਜਾਬ ਕਰਮ, ਇਹ ਇੱਥੇ ਦੁਨੀਆ ਦੇ ਜਿਹੜੇ ਵੱਡੇ ਗ੍ਰੰਥ ਆ, ਰਚਨਾ ਇੱਥੇ ਹੋਈ ਆ।
ਬਿਲਕੁਲ ਜੀ।
ਇੱਥੇ ਆਈਡੀਓਲੋਜੀ ਪੈਦਾ ਹੋਈ ਆ।
ਹਾਂਜੀ।
ਇੱਥੇ ਬੁੱਧੀਮੱਤਾ ਪੈਦਾ ਹੋਈ ਆ, ਇੱਥੇ ਇੰਟੈਲੀਜੈਂਸੀ ਪੈਦਾ ਹੋਈ ਆ।
ਹੂੰ ਹੂੰ ਹੂੰ
ਅਸੀਂ ਉਸ ਧਰਤੀ ਜ਼ਰਖੇਜ਼ ਜ਼ਮੀਨ ਦੇ ਮਤਲਬ ਬਾਲੜੇ ਹੈਗੇ। ਠੀਕ ਆ? ਜੇ ਇੱਥੇ ਗੁਰੂ ਗ੍ਰੰਥ ਸਾਹਿਬ ਇੱਥੇ ਪੈਦਾ ਹੋਏ, ਰਮਾਇਣ ਇੱਥੇ ਪਈ, ਰਿਗ ਵੇਦ, ਸਾਰੇ ਵੇਦ ਇੱਥੇ ਪੈਦਾ ਹੋਏ ਆ।
ਜੀ, ਹਾਂਜੀ।
ਔਰ ਤੁਸੀਂ ਇੱਥੋਂ ਦੇਖੋ ਕਿ ਬਾਈਬਲ ਵੀ ਇੱਥੇ ਪੈਦਾ ਹੋ ਰਹੀ ਹੈ।
ਹਾਂਜੀ ਹਾਂਜੀ।
ਮਹਾ ਪੰਜਾਬ ਦੇ ਵਿੱਚ ਕੋਈ ਗ੍ਰੰਥ ਵੀ ਨਹੀਂ। ਜੇ ਰਮਾਇਣ ਵੀ ਤੁਹਾਡੇ ਇੱਥੋਂ ਹੋਈ ਪੈਦਾ, ਅੰਮ੍ਰਿਤਸਰ ਰਾਮ ਤੀਰਥ ਤੋਂ ਪੈਦਾ ਹੋਈ ਹੈ।
ਜੀ, ਹਾਂਜੀ।
ਮਹਰਸ਼ੀ ਵਾਲਮੀਕੀ ਸਾਹਿਬ ਦੀ। ਸਾਰੇ ਗ੍ਰੰਥ, ਜੇ ਰਾਧਾ ਸੁਆਮੀ ਵਰਗਾ ਸਭ ਤੋਂ ਵੱਡਾ ਮਿਸ਼ਨ ਆ ਜਾਂ ਗ੍ਰੰਥ ਉੱਥੋਂ ਪੈਦਾ ਹੋ ਰਿਹਾ। ਅਸੀਂ ਇੰਨਾ ਕੁਝ ਚੰਗੀ ਜ਼ਰਖੇਜ਼ ਜ਼ਮੀਨ 'ਚ ਪੈਦਾ ਕਰਕੇ ਤੇ ਅਸੀਂ ਲੋਕਾਂ ਨੂੰ ਕੀ ਦਿਖਾ ਰਹੇ ਹਾਂ? 3 ਕਰੋੜ ਆਬਾਦੀ ਵਿੱਚ 1100 ਬੰਦਾ ਫੜਿਆ ਇਹਨਾਂ ਨੇ, ਜਿਹੜਾ ਨਸ਼ਿਆਂ ਦਾ ਬੇੜਾ ਗਰਕ ਕਰ ਰਿਹਾ ਸੀਗਾ। ਤੇ ਅੱਜ ਅੰਦੋਲਨ ਸ਼ੁਰੂ ਕਰਨ ਜਾ ਰਹੇ ਆ 1 ਅਪ੍ਰੈਲ ਤੋਂ।
ਜੀ।
ਉਹ ਭਲਿਓ ਮਾਣਸੋ, ਤੁਹਾਡੇ ਤੇ ਆਉਣ ਤੋਂ ਪਹਿਲਾਂ ਅੰਦੋਲਨ ਚੱਲਦਾ ਪੰਜਾਬ ਦੇ ਵਿੱਚ। ਤੁਸੀਂ ਉਸ ਅੰਦੋਲਨ, ਉਹ ਸਿਵਿਆਂ ਦੀਆਂ ਜਿਹੜੀਆਂ ਮਾਵਾਂ ਦੀਆਂ ਧਾਹਾਂ ਸੀਗੀਆਂ, ਉਹ ਜਿਨ੍ਹਾਂ ਦੇ ਸਿਰ ਨੰਗੇ ਹੋ ਗਏ ਆ ਉਹਨਾਂ ਭੈਣਾਂ ਦੇ, ਜਿਨ੍ਹਾਂ ਦੇ ਖਾਵੰਦ ਚਲੇ ਗਏ, ਨਸ਼ੇ ਪੀੜ ਗਏ, ਉਹ ਜਿਨ੍ਹਾਂ ਦੇ ਪੁੱਤ ਚਲੇ ਗਏ, ਜਿਨ੍ਹਾਂ ਦੇ ਭਰਾ ਚਲੇ ਗਏ, ਜਿਨ੍ਹਾਂ ਦੇ ਬੱਚੇ ਡਗੋਰੀਆਂ ਟੁੱਟ ਗਈਆਂ ਬਜ਼ੁਰਗਾਂ ਦੀਆਂ, ਉਹ ਤੇ ਪਹਿਲਾਂ ਧਾਹਾਂ ਪੈ ਰਹੀਆਂ ਪੰਜਾਬ ਦੇ ਵਿੱਚ।
ਹੂੰ ਹੂੰ ਜੀ।
ਉਹ ਤੇ ਪੰਜਾਬ ਵਿਰਲਾਪ ਕਰਦਾ ਸੀ।
ਜੀ।
ਉਸ ਵਿਰਲਾਪ ਨੂੰ ਸੁਣ ਕੇ ਤੁਸੀਂ ਵਿਰਲਾਪ ਕੀਤਾ ਸੀ। ਤੁਸੀਂ ਵਿਰਲਾਪ ਕਿੱਥੇ ਗਿਆ ਤੁਹਾਡਾ?
ਅੱਜ ਤੁਸੀਂ ਪਹਿਲੀ ਨੂੰ ਜਿਹੜਾ ਅੰਦੋਲਨ ਸ਼ੁਰੂ ਕਰਨ ਜਾ ਰਹੇ ਆ, ਉਸ ਅੰਦੋਲਨ ਤੋਂ ਪਹਿਲਾਂ ਜਿਹੜਾ ਤੁਸੀਂ ਕਿਸਾਨਾਂ ਦਾ ਅੰਦੋਲਨ ਖਤਮ ਕੀਤਾ।
ਹੂੰ ਜੀ।
ਤੁਸੀਂ ਪੰਜਾਬ ਦੇ ਵਿੱਚ ਜੈ ਕਿਸਾਨ ਜੈ ਜਵਾਨ ਦਾ ਨਾਅਰਾ ਲਾਉਣ ਵਾਲੇ ਸ਼ਹੀਦ ਭਗਤ ਸਿੰਘ ਦੇ ਚੇਲੇ ਚਾੜ੍ਹ ਲਏ, ਹਨਾ, ਤੇ ਤੁਸੀਂ ਪਿੱਠ ਛੁਰਾ ਮਾਰ ਬੈਠੇ ਆ।
ਹੂੰ ਜੀ ਹਾਂਜੀ।
ਤੁਸੀਂ ਕਿਹੜੇ ਪਿੰਡਾਂ 'ਚ ਐਂਟਰ ਕਰੋਗੇ? ਕਿਹੜੇ ਪਿੰਡਾਂ ਤੋਂ ਦਾਖਲਾ ਲੋਕੀ ਦੇਣਗੇ?
ਕੀ ਮੂੰਹ ਲੈ ਕੇ ਜਾਣਗੇ?
ਤੁਸੀਂ ਉਹਨਾਂ ਕਿਸਾਨਾਂ ਦੇ ਇਸ ਅੰਦੋਲਨ ਨੂੰ ਆਪ ਬਿਠਾਇਆ, ਆਪ ਹੀ ਉਜਾੜਿਆ ਤੇ ਪਿੱਠ ਛੁਰਾ ਮਾਰਿਆ।
ਜੀ ਹਾਂਜੀ।
ਤੇ ਅੱਜ ਤੁਸੀਂ ਕਿਹੜੇ ਅੰਦੋਲਨ ਦੀ ਗੱਲ ਕਰ ਰਹੇ? ਮੈਨੂੰ ਨਹੀਂ ਪਤਾ ਲੱਗਾ ਇੱਥੇ ਕਿਹੜਾ ਅੰਦੋਲਨ ਕਰਨਾ। ਤੁਸੀਂ ਨਸ਼ੇ ਦਾ ਅੰਦੋਲਨ ਨਹੀਂ, ਅੰਦੋਲਨ ਤੇ ਤੁਹਾਡਾ ਸਿੱਖਿਆ ਦਾ ਸੀ, ਐਜੂਕੇਸ਼ਨ ਦਾ ਸੀ, ਜਿਹਦਾ ਭੱਠਾ ਬਹਿ ਗਿਆ।
ਹਾਂਜੀ।
ਅੰਦੋਲਨ ਤੁਹਾਡਾ ਤੇ ਸਿਹਤ ਦਾ ਸੀ, ਉਹ ਵੀ ਨਹੀਂ ਹੋਇਆ। ਅੰਦੋਲਨ ਤੁਹਾਡਾ ਸੁਰੱਖਿਆ ਦਾ ਸੀਗਾ, ਤੇ ਸੁਰੱਖਿਆ ਨੇ ਜਿਹੜਾ ਕਰਨਲ ਉਹ ਬਾਠ ਦੀ ਘਟਨਾ ਵਾਪਰੀ ਹੈਗੀ ਆ, ਅੱਜ ਉਹ ਸਾਰੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੀ ਤੋਏ ਤੋਏ ਹੋ ਰਹੀ ਹੈ, ਪੰਜਾਬ ਸਰਕਾਰ ਦੀ ਹੋ ਰਹੀ ਹੈ, ਜਿੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਕੋਲ ਇੱਕ ਹਾਅ ਦਾ ਨਾਅਰਾ ਵੀ ਨਹੀਂ ਵੱਜਾ। ਠੀਕ ਹੈ ਨਾ?
ਜੀ ਜੀ।
ਕੇਜਰੀਵਾਲ ਸਾਹਿਬ ਕੁਝ ਨਹੀਂ ਬੋਲੇ। ਅੱਜ ਤੁਸੀਂ ਪੰਜਾਬ ਦੇ ਮੱਥੇ ਤੇ ਉਹ ਬੰਦੇ ਖੜ੍ਹੇ ਕਰਤੇ ਆ ਆਪਦੇ ਇੰਚਾਰਜ ਬਣਾ ਕੇ, ਜਿਨ੍ਹਾਂ ਦੇ ਪਹਿਲਾਂ ਹੀ ਕੇਸ ਚੱਲ ਰਹੇ, ਜਿਨ੍ਹਾਂ ਦੇ ਦਿੱਲੀ ਦੇ ਵਿੱਚ ਭ੍ਰਿਸ਼ਟਾਚਾਰ ਦੇ ਕੇਸ ਚੱਲਦੇ, ਸਿਸੋਦੀਆ ਜਾਂ ਜੈਨ।
ਹਾਂਜੀ।
ਤੇ ਅੱਜ ਉਹ ਪੰਜਾਬ ਦੀ ਉਹ ਆਦਰਸ਼ ਪੈਦਾ ਕਿਹੜਾ ਦੇਣਗੇ ਸਾਨੂੰ? ਠੀਕ ਹੈ ਨਾ? ਇਹਨਾਂ ਹਾਲਾਤਾਂ ਵਿੱਚ ਤੁਹਾਡਾ ਅੰਦੋਲਨ ਕਿੱਥੇ ਗਿਆ? ਤੇ ਮੈਂ ਇਹ ਸੋਚਦਾ ਹੁੰਦਾ ਕਿ ਤੁਸੀਂ ਇੱਦਾਂ ਦਾ ਗੱਪ ਨਾ ਮਾਰੋ ਜਿਹਦੇ ਵਿੱਚ ਤੁਸੀਂ ਜਿਹੜਾ ਅੰਦੋਲਨ ਸ਼ੁਰੂ ਕਰ ਰਹੇ ਆ। ਅਸੀਂ ਤੇ ਪੰਜਾਬ ਦੇ ਲੋਕ ਤੜਫੇ ਹੋਏ ਆ, ਅਸੀਂ ਤੇ ਚਾਹੁੰਦੇ ਹਾਂ ਸਾਡੇ ਜ਼ਖਮਾਂ ਤੇ ਕੋਈ ਮਰਹਮ ਲਾਵੇ, ਪਰ ਤੁਸੀਂ ਜਦੋਂ ਇੱਦਾਂ ਦੀਆਂ ਗੱਲਾਂ ਕਰਦੇ, ਜ਼ਖਮਾਂ ਦੇ ਮਲਮ ਦੀ ਬਜਾਏ ਤੁਸੀਂ ਨੂਣ ਛਿੜਕਦੇ ਆ ਤੇ ਮਿਰਚਾਂ ਪਾਉਂਦੇ ਆ।
ਬਿਲਕੁਲ ਜੀ।
ਮਿਰਚਾਂ ਨਾ ਪਾਓ।
ਸੋ ਖਹਿੜਾ ਸਾਹਿਬ, ਇੱਕ ਇਹ ਵੀ ਹੈ ਨਾ ਕਿ ਹੁਣ ਜਾ ਕੇ ਇਹਨਾਂ ਨੇ 1 ਅਪ੍ਰੈਲ ਤੋਂ ਇਹ ਐਲਾਨ ਕੀਤਾ ਹੈ, ਹਨਾ? ਤੋਂ ਪਹਿਲਾਂ ਕਿੱਥੇ ਗਈ ਸੀਗੀ ਇਹ ਸਰਕਾਰ 3 ਸਾਲ?
That's it. ਪਹਿਲਾਂ ਗੱਲ ਤੇ ਨਾ, ਪਹਿਲਾਂ ਤੇ ਤੁਸੀਂ ਇਲੈਕਸ਼ਨਾਂ ਲੜਦੇ ਨੇ ਪੰਜਾਬ ਨੈਸ਼ਨਲ ਪਾਰਟੀ ਬਣ ਕੇ, ਤੁਹਾਡਾ ਤੇ ਹੈਲੀਕਾਪਟਰ ਹੀ ਬਾਹਰ ਤੁਰਿਆ ਫਿਰ, ਗੁਜਰਾਤ ਤੁਰਿਆ ਫਿਰਦਾ ਰਿਹਾ, ਤੁਹਾਡੀ ਹੈਲੀਕਾਪਟਰ ਹੀ ਗੋਆ ਤੁਰੇ ਫਿਰਦੇ ਰਹੇ।
ਹੂੰ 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 ਜੀ ਜੀ।
ਤੁਸੀਂ ਤੇ ਹਰਿਆਣੇ ਨੂੰ ਜਿੱਤਣਾ ਚਾਹੁੰਦੇ ਸੀ, ਤੁਹਾਡੇ ਕੋਲ ਦਿੱਲੀ ਵੀ ਹਾਰ ਕੇ ਬਹਿ ਗਏ।
ਹੂੰ ਜੀ ਹਾਂਜੀ।
ਤੁਸੀਂ ਆਪਣੇ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਮਤਲਬ ਮੁੱਖ ਰਾਜਧਾਨੀ ਬਣਾ ਲਈ ਸੀ ਦਿੱਲੀ, ਤੁਸੀਂ ਦਿੱਲੀ ਵੀ ਹਾਰ ਕੇ ਬਹਿ ਗਏ। ਤੁਸੀਂ ਪੰਜਾਬ ਨੂੰ ਹੱਥੋਂ ਗਵਾ ਰਹੇ ਆ। ਪੰਜਾਬ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ, ਪੰਜਾਬ ਨੇ ਸੋਚਿਆ ਸੀਗਾ ਕਿ ਸਾਨੂੰ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਜੋ ਬੇੜਾ ਗਰਕ ਕੀਤਾ ਹੈਗਾ, ਸਾਨੂੰ ਸ਼ਾਇਦ ਸਾਡੇ ਵਿੱਚੋਂ ਕੋਈ ਮਤਲਬ ਉੱਭਰਿਆ। ਤੁਸੀਂ ਉਦੋਂ ਤੋਂ ਬਹੁਤ ਪਿੱਛੇ ਚਲੇ ਗਏ। ਤੁਹਾਡੇ ਕੋਲੋਂ ਤੁਸੀਂ ਕੋਈ ਚੀਜ਼ ਪੈਦਾ, ਨੈਰੇਟਿਵ ਕੀ ਸਿਰਜਿਆ ਤੁਸੀਂ? ਸੱਚੀ ਗੱਲ ਆ, ਅਸੀਂ ਵੋਟਰ ਹਾਂ ਤੁਹਾਡੇ ਰਹੇ, ਅਸੀਂ ਲੋਕਾਂ ਨੇ ਵੋਟਾਂ ਪਾਈਆਂ, ਲਾਈਨਾਂ 'ਚ ਖੜ੍ਹ ਕੇ ਪਾਈਆਂ ਲਾਈਨਾਂ 'ਚ।
ਜੀ ਹਾਂਜੀ।
ਪਰ ਅੱਜ ਤੁਸੀਂ ਪਿਛਲਾ ਤੁਹਾਡਾ ਅੰਕੜਾ ਕੱਢੋ ਸੀ ਕਾਰਡ ਆਪਣਾ, ਰਿਪੋਰਟ ਕਾਰਡ।
ਵੀ 3 ਸਾਲ ਕੀਤਾ ਕੀ ਕੀ?
ਰਿਪੋਰਟ ਕਾਰਡ ਪੰਜਾਬ ਪੁਲਿਸ ਦਾ ਤਾਂ ਹੈਗਾ, ਅੰਕੜੇ ਹੈਗੇ ਆ ਵੀ ਇੰਨੇ ਕੁਇੰਟਲ ਫੜ ਲਈ ਆ, ਇੰਨੇ ਆਹ ਫੜ ਲਏ, ਅੰਦਰ ਦੇ ਦਿੱਤੇ ਆ।
ਹਾਂਜੀ।
ਉਹ ਭਾਈ, ਤੁਸੀਂ ਇਲਾਜ ਕਿੰਨਿਆਂ ਦਾ ਕਰਾਇਆ? ਤਸਕਰ ਤੇ ਤੁਸੀਂ ਫੜੇ ਨਹੀਂ, ਤੁਸੀਂ ਨਸ਼ੇੜੀ ਫੜ ਕੇ ਉਹਨਾਂ ਦੇ ਫੇਰ ਜੇਲ੍ਹ ਭੇਜਤੇ, ਜਦ ਕਿ ਭੇਜਣੇ ਕਿੱਥੇ ਸੀ? ਹਸਪੀਟਲ।
ਹਸਪੀਟਲ ਭੇਜਣੇ ਸੀ ਜੀ, ਬਿਲਕੁਲ।
ਤੁਸੀਂ ਦੱਸੋ ਸਹੀ ਕਿ ਹੁਣ ਤੱਕ ਹਸਪੀਟਲ ਕਿੰਨੇ ਭੇਜੇ ਆ? ਤੁਹਾਡੇ ਬਜਟ ਦੇ ਵਿੱਚੋਂ ਕਿੰਨੀ ਗ੍ਰਾਂਟ ਰੱਖੀ ਸੀ ਜਿਹੜੇ ਉਹ ਬਿਮਾਰ ਨਸ਼ੇੜੀਆਂ ਦੇ ਇਲਾਜ ਤੇ ਉਹਨਾਂ ਦੇ ਪਰਿਵਾਰ ਨੂੰ ਰੋਟੀ ਦੇ ਵੀ ਨਾਲ ਇੰਤਜ਼ਾਮ ਕਰਦੀ?
ਜਿਹੜੇ ਪਰਿਵਾਰ ਤੋਂ ਨਾ ਇੱਕ ਬੱਚਾ, ਇੱਕ ਜਿਹੜਾ ਕਮਾਊ ਸੀਗਾ, ਉਹ ਨਸ਼ੇੜੀ ਹੋ ਗਿਆ, ਘਰ ਉਜੜ ਗਿਆ। ਚਾਹੀਦਾ ਕੀ ਸੀ? ਉਹ ਨਸ਼ੇੜੀ ਦਾ ਇਲਾਜ ਹੁੰਦਾ ਤੇ ਪਰਿਵਾਰ ਦੀ ਭਲਾਈ ਹੁੰਦੀ। ਭਲਾਈ ਬੇਸ਼ੱਕ ਪੁਰਾਣੀਆਂ ਸਰਕਾਰਾਂ ਮੁਤਾਬਕ ਤੁਸੀਂ ਆਟਾ ਦਾਲ ਦੇਈ ਜਾਂਦੇ ਹੋ। ਤੁਸੀਂ ਇਹ ਵੀ ਕਹਿਤਾ ਕਿ ਤੁਹਾਡੀਆਂ ਸੜਕ ਬੱਸਾਂ ਵੀ ਫ੍ਰੀ ਕਰਤੀਆਂ, ਤੁਹਾਡੀ ਬਿਜਲੀ ਫ੍ਰੀ ਕਰਤੀ, ਬਿਜਲੀ ਤੁਸੀਂ ਫ੍ਰੀ ਕਰਤੀ ਆ, ਬੱਸਾਂ ਤੁਸੀਂ ਫ੍ਰੀ ਕਰਤੀਆਂ, ਆਟਾ ਦਾਲ ਤੁਸੀਂ ਦਿੱਤਾ, ਐਜੂਕੇਸ਼ਨ ਤੁਸੀਂ ਫ੍ਰੀ ਕਰਤੀ ਆ, ਤੇ ਉਹ ਨਸ਼ਾ ਨਾ ਕਰਨਗੇ ਤੇ ਕੀ ਕਰਨਗੇ?
ਬਿਲਕੁਲ,
ਕਿਰਤ ਹੱਥੋਂ ਖੋਲੀ।
ਜੀ ਜੀ, ਵਿਹਲੇ ਹੀ ਰਹਿ ਗਏ ਨਾ।
ਜਿਸ ਸਮਾਜ ਦੇ ਤੁਸੀਂ ਕਿਰਤੀ ਸਮਾਜ ਨੂੰ ਕਿਰਤ ਖੋਹਗੇ, ਤੁਸੀਂ ਟੌਫੀਆਂ ਵੰਡ ਕੇ ਉਹਨਾਂ ਨੂੰ ਸੜਾਈ ਜਾਂਦੇ ਹੋ, ਹਨਾ? ਤੁਹਾਡੀ ਜਿਹੜੀ ਧਰਮ ਦੀ ਅਫੀਮ ਛਕਾ ਰਹੇ ਹੁਣ ਤੁਸੀਂ।
ਜੀ ਜੀ ਜੀ।
ਤੁਸੀਂ 3 ਸਾਲ ਤੋਂ ਬਾਅਦ ਖਟਕੜ ਕਲਾਂ ਜਾ ਕੇ ਆਪਣਾ ਜਵਾਬ ਦੇਣ ਦੀ ਬਜਾਏ, ਰਿਪੋਰਟ ਰੱਖਣ ਦੀ ਬਜਾਏ 3 ਸਾਲ ਜਾ ਕੀਤਾ ਤੇ ਤੁਸੀਂ ਕਿੱਥੇ ਜਾ ਰਹੇ ਹੋ? ਦਰਬਾਰ ਸਾਹਿਬ ਜਾਂਦੇ ਹੋ ਜਾਂ ਦੁਰਗਿਆਣਾ ਮੰਦਿਰ ਜਾਂਦੇ ਹੋ ਜਾਂ ਤੀਰਥ ਉੱਥੇ ਜਾਂਦੇ ਹੋ, ਤੁਸੀਂ ਮਹਾਰਿਸ਼ੀ ਵਾਲਮੀਕੀ ਨੂੰ ਮੱਥਾ ਟੇਕਦੇ ਹੋ। ਇਹ ਧਰਮ ਦੀ ਖੇਡਾਂ ਤੁਸੀਂ ਬੰਦ ਕਰ ਦਿਓ। ਪਹਿਲਾਂ ਨੇ ਵੀ ਖੇਡੀਆਂ, ਧਰਮਾਂ ਦੇ ਕਰਕੇ ਲੋਕਾਂ ਨੂੰ ਨਾ ਬੌਣੇ ਕਰੋ। ਲੋਕਾਂ ਦੇ ਅੱਜ ਜੋ ਚੱਲ ਰਿਹਾ ਇਸ ਕਰਕੇ ਹੋ ਰਿਹਾ।
ਬਿਲਕੁਲ ਜੀ, ਬਿਲਕੁਲ। ਸੋ ਖਹਿੜਾ ਸਾਹਿਬ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।